ਅਸੀਂ ਜਲੰਧਰ ਤੋਂ ਆਏ, ਗਦਾਈਪੁਰ ਪਿੰਡ ਹੈ ਸਾਡਾ।
ਕੀ ਕਹਿਣਾ ਚਾਹੋਗੇ ਬਾਬਾ ਜੀ ਦਰ ਤੇ ਪਹੁੰਚੇ ਅੱਜ?
ਬਹੁਤ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੇ, ਬਹੁਤ ਸ਼ਰਧਾ ਨਾਲ ਆਏ ਆ।
ਕਿਵੇਂ ਪਤਾ ਲੱਗਿਆ ਕਿ ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ?
ਇਹ ਦੂਸਰੀ ਵਾਰੀ ਆਇਆ। ਸਾਡੇ ਇੱਥੇ ਮਤਲਬ ਜਿੱਥੇ ਬਣਾਏ ਹੋਏ ਆ, ਜਗ੍ਹਾ ਬਣਾਈ ਹੋਈ ਬਾਬਾ ਜੀ ਦੀ ਗਦਾਈਪੁਰ ਪਿੰਡ ਵਿੱਚ ਜਲੰਧਰ।
ਕਿੰਨੀ ਸੰਗਤ ਅੱਜ ਪਹੁੰਚੀ ਹੈ?
ਉਹ ਤੇ ਬਹੁਤ ਜ਼ਿਆਦਾ ਸੰਗਤ ਹੈ, ਉੱਥੇ ਵੀ ਪਹੁੰਚੀ, ਇੱਥੇ ਪੂਰਾ ਪਿੰਡ ਹੀ ਆਇਆ ਗਦਾਈਪੁਰ।
ਪੂਰਾ ਪਿੰਡ ਆਇਆ?
ਹਾਂਜੀ, ਬਹੁਤ ਜ਼ਿਆਦਾ ਸੰਗਤ।
ਇੰਨੀ ਸੰਗਤ ਆਈ? ਤੇ ਅੱਜ ਕੀ ਫਿਰ ਮੰਗੋਗੇ ਬਾਬੇ ਦੇ ਦਰ ਤੋਂ ਆਏ?
ਜੋ ਬਾਬਾ ਸਾਹਿਬ ਸਭ ਦਾ ਸਭ ਦਾ ਭਲਾ ਮੰਗਦੇ ਆ।
ਜਲੰਧਰੋਂ ਆਇਆ।
ਤੇ ਕਿੰਨੀ ਸੰਗਤ ਪਹੁੰਚੀ ਹੈ?
ਅਤੇ ਪਹੁੰਚੀ ਹੋਈ ਸੌ ਡੇਢ ਸੌ ਤੋਂ ਸੰਗਤ ਸਾਡੀ ਪਹੁੰਚੀ ਹੈ ਪਿੰਡ ਤੋਂ। ਹਾਂਜੀ।
ਗੱਲ ਕਹਿੰਦੀ ਮੇਲੇ ਦਾ ਬੜਾ ਚਾਅ ਹੁੰਦਾ ਸੰਗਤ ਨੂੰ।
ਹਾਂਜੀ ਹਾਂਜੀ, ਬਹੁਤ ਚਾਅ ਆ ਸਾਨੂੰ। ਆਹ ਸਾਡੇ ਉੱਥੇ ਪੀਰਾਂ ਦੀ ਜਗ੍ਹਾ ਆ, ਇਹਨਾਂ ਦੀ ਜਠੇਰਿਆਂ ਦੀ। ਉੱਥੇ ਸਾਡੇ ਲੰਗਰ ਵੀ ਲੱਗਣੇ ਆ। ਉੱਥੇ ਹੁਣ ਉਹ ਵੀ ਪਾਠ ਵੀ ਰਖਾਣੇ ਆ ਸਾਰੇ। ਹਾਂ, ਲੜੀ ਚੱਲਦੀ ਆ, ਜਿੱਦਾਂ ਬਾਰਾਂ ਤੇਰਾਂ ਪਾਠ, ਅਖੰਡ ਪਾਠ ਖੁਲਾਣੇ ਆ ਸਾਡੇ ਪਿੰਡ ਵਾਲਿਆਂ ਨੇ। ਜਿੱਦਾਂ ਬਹੁਤ ਇੱਥੇ ਮੰਨਤਾ ਆ ਸਾਨੂੰ, ਬਹੁਤ ਮੰਨਦੇ ਆ ਸਾਡੇ ਜਠੇਰੇ।
ਜੀ ਚਲੋ ਦਰਸ਼ਨ ਕਰਕੇ, ਮੇਲਾ ਦੀਦਾਰ ਕਰਕੇ ਚਲੋ ਨਿਕਲਦੇ ਜਾਓ ਭਾਈ, ਅੱਗੇ ਭੀੜ ਬਹੁਤ ਹੈ।
ਹਾਂਜੀ, ਕਿਵੇਂ ਦੇਖਦੇ ਹੋ ਅੱਜ ਬਾਬੇ ਦੇ ਦੂਜੇ ਦਿਨ?
ਭਾਈ, ਬਾਬੇ ਦਾ ਦੂਜਾ ਦਿਨ ਹੈ, ਭੀੜ ਬਹੁਤ ਜ਼ਿਆਦਾ ਹੈ, ਪਰਸ ਚੋਰੀ ਹੋ ਰਿਹਾ। ਚਲੋ ਮਾਤਾ, ਚਲੋ ਚਲੋ ਭਾਈ। ਅੱਜ ਅੱਜ ਬਹੁਤ ਜ਼ਿਆਦਾ ਦੂਰੋਂ ਦੂਰੋਂ ਦਰਸ਼ਨ ਕਰਨ ਆਈ ਸੰਗਤ, ਜਲੰਧਰ ਸ਼ਹਿਰ ਤੋਂ, ਹੁਸ਼ਿਆਰਪੁਰ ਸ਼ਹਿਰ ਤੋਂ। ਭੀੜ ਬਹੁਤ ਹੈ ਭਾਈ, ਚੋਰੀ ਵੀ ਬਹੁਤ ਹੋ ਰਹੀ ਹੈ। ਚਲੋ ਭਾਈ ਚਲੋ, ਚੱਲਦੇ ਚੱਲਦੇ ਰਹੋ।
ਪੀਰ ਜੀ, ਇਸ ਦਰਬਾਰ ਤੋਂ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ, ਹਰ ਇੱਕ ਨੂੰ ਖੈਰ ਪੈਂਦੀ ਹੈ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ। ਪਰਮਾਤਮਾ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ। ਸੱਚੀ ਨਿਹਚਾ ਦੇ ਨਾਲ ਆਉਂਗੇ, ਸਭ ਕੁਝ ਮਿਲੂਗਾ।
ਤੁਸੀਂ ਕਿੱਥੋਂ ਪਹੁੰਚੇ ਅੱਜ?
ਅਸੀਂ ਜੱਲੋਵਾਲ ਤੋਂ ਪਹੁੰਚੇ ਹਾਂ।
ਤੇ ਕਦੋਂ ਤੋਂ ਆਉਣ ਲੱਗੇ ਤੁਸੀਂ ਮੇਰੇ ਬਾਬੇ ਦੇ ਦਰ ਤੇ?
ਇੱਥੇ ਤਾਂ ਇਹ ਕੁਆਰੇ ਹੁੰਦੇ ਹੀ ਅਸੀਂ ਇਸ ਗੁਰਦੁਆਰੇ ਨੂੰ ਮੰਨਦੇ ਹਾਂ, ਪਰ ਵਿਆਹ ਤੋਂ ਬਾਅਦ ਮੈਂ ਆਉਣਾ ਸ਼ੁਰੂ ਕੀਤਾ ਹੈ।
ਆਪਾਂ ਦੇਖਿਆ ਤੇ ਲੱਖਾਂ ਦੀ ਤਾਦਾਦ ਇਕੱਠ ਹੈ, ਸੰਗਤ ਪਹੁੰਚੀ ਹੋਈ ਹੈ ਬਾਬੇ ਦੇ ਦਰ ਤੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਕਿਉਂਕਿ ਜਿਨ੍ਹਾਂ ਜਿਨ੍ਹਾਂ ਦੀਆਂ ਮਨੋਕਾਮਨਾ ਮੁਰਾਦਾਂ ਪੂਰੀਆਂ ਹੁੰਦੀਆਂ, ਉਹ ਇਸ ਦਰਬਾਰ ਤੇ ਆਉਂਦੇ ਆ। ਭਗਵਾਨ ਪਰਮਾਤਮਾ ਇਦਾਂ ਹੀ ਉਹਨਾਂ ਦੀਆਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।
ਪੰਮੇ ਕਲਾਂ ਮਾਨਸਾ ਤੋਂ ਹੀ।
ਤੇ ਤੁਸੀਂ ਕਿੰਨੀ ਵਾਰ ਆਪਣੇ ਦਰ ਤੇ ਆ ਚੁੱਕੇ ਹੋ ਬਾਬਾ ਜੀ ਦੇ ਜਿਹੜਾ ਮੇਲਾ?
ਅਸੀਂ ਕਾਫੀ ਟਾਈਮ ਦੇ ਆਉਂਦੇ ਹਾਂ ਪਹਿਲਾਂ, ਤੇ ਹੁਣ ਅਸੀਂ ਮੈਰਿਜ ਤੋਂ ਬਾਅਦ ਹੁਣ ਵੀ ਬਾਬਾ ਜੀ ਦੇ ਪਹੁੰਚਦੇ ਹੈਗੇ। ਤੇ ਮੈਰਿਜ ਤੋਂ ਪਹਿਲਾਂ ਵੀ ਕਾਫੀ ਟਾਈਮ ਤੋਂ ਆਉਂਦੇ ਹੁੰਦੇ ਆ। ਸ਼ੁਰੂ ਤੋਂ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਵੀ ਆਉਂਦਾ ਹੈਗਾ, ਫੁੱਲ ਲੈ ਕੇ ਝੋਲੀਆਂ ਭਰ ਕੇ ਜਾਂਦਾ। ਬਾਬਾ ਜੀ ਹਰੇਕ ਦੀ ਮਨੋਕਾਮਨਾ ਪੂਰੀ ਕਰਦੇ ਨੇ।
ਸੁਧਾਕਰ ਸਿੰਘ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਬੇ ਦਾ ਜਿਹੜਾ ਦਾ ਮੇਲਾ ਚੱਲ ਰਿਹਾ ਨਾ, ਵੱਡੀ ਗਿਣਤੀ ਚ ਸੰਗਤ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕਰੀਏ ਤੇ ਜਿਹੜੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ।
ਅਸੀਂ ਬਾਬਾ ਜੋਗੀ ਪੀਰ ਪ੍ਰਬੰਧਕ ਕਮੇਟੀ ਪਿੰਡ ਰੱਲਾ ਗ੍ਰਾਮ ਸ- ਪੰਚਾਇਤ ਵੱਲੋਂ ਬਹੁਤ ਚੰਗੇ ਪ੍ਰਬੰਧ ਕੀਤੇ ਹੋਏ ਨੇ, ਜਿਨ੍ਹਾਂ ਨੂੰ ਸੰਗਤਾਂ ਨੇ ਕਾਫੀ ਆਪਣੇ ਵਿਚਾਰ ਦੱਸ ਕੇ ਇੱਥੇ ਕੀ ਪ੍ਰਸ਼ੰਸਾ ਕੀਤੀ ਹੈ ਕਿ ਐਤਕੀ ਸਾਨੂੰ ਪ੍ਰਬੰਧ ਬਹੁਤ ਚੰਗਾ ਲੱਗਿਆ ਹੈ। ਔਰ ਸਾਨੂੰ ਵੀ ਬੜੀ ਖੁਸ਼ੀ ਹੈ ਕਿ ਸਾਡੇ ਪ੍ਰਬੰਧ ਨੂੰ, ਪ੍ਰਬੰਧਕਾਂ ਨੂੰ ਸ- ਪ੍ਰਸ਼ੰਸਾ ਕਰੀਏ ਸੰਗਤਾਂ। ਅਸੀਂ ਬੜੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਸੰਗਤਾਂ ਨੂੰ ਸਹੂਲਤਾਂ ਮਿਲਣੀ ਚਾਹੀਦੀਆਂ, ਅਸੀਂ ਪ੍ਰੋਪਰ ਤੌਰ ਤੇ ਦੇ ਰਹੇ ਹਾਂ। ਅੱਗੇ ਨੂੰ ਵੀ ਸਾਡੀ ਆਸ ਹੈ, ਸੰਗਤਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਦੇਸ਼ ਵਿਦੇਸ਼ ਜਿੱਥੇ ਬਾਬਾ ਜੋਗੀ ਪੀਰ ਦੇ ਸ਼ਰਧਾਲੂ ਬੈਠੇ ਨੇ, ਉਹ ਵੀ ਇਸ ਗੱਲ ਨੂੰ ਨੋਟ ਕਰਨ, ਉਹਨਾਂ ਦਾ ਇੱਕ ਇੱਕ ਪੈਸਾ ਦਿੱਤਾ ਹੋਇਆ ਇੱਥੇ ਪੂਰਨ ਤੌਰ ਤੇ ਲੇਖੇ ਲੱਗੇਗਾ ਤੇ ਇੱਥੇ ਪੈਸੇ ਪੈਸੇ ਦਾ ਹੀ ਹਿਸਾਬ ਹੋਵੇਗਾ। ਤਾਂ ਸੰਗਤਾਂ ਨੂੰ ਵੀ ਨਾਲ ਬੇਨਤੀ ਹੈ ਵੀ ਜਿੱਥੇ ਉਤਸ਼ਾਹ ਨਾਲ ਇੱਥੇ ਮੇਲਾ ਦੇਖਣ ਆ ਰਹੀਆਂ ਸੰਗਤਾਂ, ਕਿ ਇੱਥੇ ਥੋੜਾ ਜਿਹਾ ਜੇਬ ਕਤਰੇ ਆਦਿ ਦਾ ਇਕੱਠ ਜ਼ਿਆਦਾ ਹੋਣ ਕਰਕੇ ਉਹ ਨੁਕਸਾਨ ਵੀ ਰਿਹਾ, ਉਹਦਾ ਸਾਨੂੰ ਅਫਸੋਸ ਹੈ। ਅਸੀਂ ਪੁਲਿਸ ਵੀ ਇੱਥੇ ਕਾਫੀ ਗਿਣਤੀ ਵਿੱਚ ਸਿਵਲ ਵਰਦੀ 'ਚ ਵੀ ਲਾਈ ਹੈ ਔਰ ਸਾਡੇ ਵਲੰਟੀਅਰ ਵੀ ਲਾਏ ਨੇ। ਤੇ ਨਾਲ ਅਸੀਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਨਗਰ ਪੰਚਾਇਤ ਰੱਲਾ ਵੱਲੋਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ। ਤੇ ਕੱਲ ਦਾ ਵੀ ਫਿਰ ਦਿਨ ਤਕੜਾ ਮੇਲੇ ਦਾ, ਅੱਜ ਵੀ ਬਹੁਤ ਸੰਗਤਾਂ ਆਈਆਂ ਨੇ। ਸੋ ਇਸ ਕਰਕੇ ਅਸੀਂ ਸੰਗਤਾਂ ਨੂੰ ਸਮੂਹ ਨਗਰ ਵੱਲੋਂ ਜੀ ਆਇਆਂ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ ਸੰਗਤਾਂ ਦਾ।
ਦੇਖੀ ਗੱਲ ਕਰ ਲਈ ਬਾਬਾ ਜੀ ਮੰਦਿਰ ਦੇ ਬਣੀ ਦਰਬਾਰ ਸਾਹਿਬ ਬਹੁਤ ਸੋਹਣਾ ਬਣ ਰਿਹਾ ਨਾ, ਤੇ ਕਾਫੀ ਦੀ ਕਾਰ ਸੇਵਾ ਬਾਕੀ ਵੀ ਹੈ, ਹੋਰ ਕਿਹੜੀ ਸੰਗਤ ਨੂੰ ਸੇਵਾ ਕਰਨ ਦੀ ਲੋੜ ਹੈਗੀ ਹੈ?
ਹਾਂ, ਇਹ ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਬਾਬਾ ਜੀ ਦੀ ਜਿਹੜੀ ਬਲਿੰਦ ਹੈ, ਉਹਦੀ ਸੇਵਾ ਚੱਲ ਰਹੀ ਹੈ ਬਹੁਤ ਤਕੜੀ। ਨਾਲ ਸਾਡੇ ਹੋਰ ਵੀ ਇੱਥੇ ਸੇਵਾਵਾਂ ਨੇ। ਸਾਡੀ ਆਪਣੀ ਮਨ ਦੀ ਇੱਛਾ ਹੈ ਕਿ ਸੰਗਤਾਂ ਲਈ ਅਸੀਂ ਬਹੁਤ ਉਪਰਾਲਾ ਕਰ ਰਹੇ ਹਾਂ ਕਿ ਸਾਨੂੰ ਇੱਥੇ ਸੰਗਤਾਂ ਦੇ ਜੇ ਕੱਲ ਸੀ ਰਾਤ ਵੀ ਰਹਿਣ ਵਾਸਤੇ ਕਮਰੇ ਕਮਰੇ ਆਦਿ ਦਾ ਪ੍ਰਬੰਧ ਅਸੀਂ ਹੋਰ ਵੀ ਜੋ ਸੁਚੱਜੇ ਢੰਗ ਉਹਨਾਂ ਨੇ ਕਰਨ ਦੇ ਯੋਗ ਨੇ, ਉਹ ਅਸੀਂ ਕਰ ਸਕੀਏ। ਸੰਗਤਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਇੱਥੇ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ, ਤਨ ਮਨ ਧਨ ਨਾਲ ਸੇਵਾ ਵੀ ਬਹੁਤ ਸੰਗਤਾਂ ਕਰ ਰਹੀਆਂ ਨੇ। ਦੂਸਰੀਆਂ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤਨ ਮਨ ਧਨ ਨਾਲ ਇੱਥੇ ਸੇਵਾ ਕਰਦੇ ਰਹਿਣ, ਤਾਂ ਕਿ ਜਿਹੜਾ ਇਹ ਧਾਰਮਿਕ ਸਥਾਨ ਬਹੁਤ ਪੁਰਾਤਨ ਹੈ ਤੇ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਹੈ, ਇਹਨੂੰ ਅਸੀਂ ਲੋਕਾਂ ਦੇ ਦੇਖਣ ਯੋਗ ਚੀਜ਼ ਹੋਰ ਪੇਸ਼ ਕਰ ਸਕੀਏ।
ਠੀਕ ਹੈ, ਦੇਖੀ ਗੱਲ ਕਰ ਲਈ ਨਾ ਤੇ ਬਹੁਤ ਸੋਹਣਾ ਜਿਹੜਾ ਦੇਖਣ ਦੇ ਨਜ਼ਰ ਆ ਰਹੀ ਹੈ ਅੱਜ ਬਾਬਾ ਜੀ ਦਾ ਸਥਾਨ ਵੀ ਬਣ ਰਿਹਾ ਤੇ ਲੱਗਦਾ ਅਗਲੇ ਸਾਲ ਹੋਰ ਵੀ ਬਿਹਤਰ ਹੋਊਗਾ।
ਸਾਡੀ ਪੂਰਨ ਕੋਸ਼ਿਸ਼ ਹੈ ਜੀ, ਪੂਰੀ ਨਗਰ ਪੰਚਾਇਤ ਤੇ ਰੱਲਾ ਦੇ ਇਲਾਕੇ ਦੀਆਂ ਸੰਗਤਾਂ ਦੀ ਵੀ ਕੋਸ਼ਿਸ਼ ਹੈ ਕਿ ਅਸੀਂ ਸੰਗਤਾਂ ਦੇ ਲਈ ਸੇਵਾ 'ਚ ਹਰ ਟਾਈਮ ਤਤਪਰ ਰਹਿੰਦੇ ਹਾਂ ਕਿ ਜਿਵੇਂ ਸੰਗਤਾਂ ਇੱਥੇ ਸੇਵਾ ਕਰ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਹੋਰ ਵੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅਸੀਂ ਜੈ ਸਿੱਖ ਜੀ।
ਜਿਵੇਂ ਦੇਖੀ ਨਾ ਗੱਲ ਕਰੀਏ ਬਾਬਾ ਜੀ ਦਾ ਮੇਲਾ ਚੱਲ ਰਿਹਾ ਹੈ, ਕੱਲ੍ਹ ਤੋਂ ਸ਼ੁਰੂ ਕੀਤਾ ਗਿਆ ਸੀ ਦੂਜੇ ਦਿਨ ਤਾਂ ਆਪਾਂ ਦੇਖੀਏ ਬਹੁਤ ਸਾਰੀ ਸੰਗਤ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਨਮਨ ਹੋ ਰਹੀ ਹੈ, ਦਰਸ਼ਨ ਕਰ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਇਹ ਜੀ ਜੋ ਇਤਿਹਾਸਕ ਸਥਾਨ ਹੈ ਜੀ, ਬਹੁਤ ਜ਼ਿਆਦਾ ਪੁਰਾਣਾ ਗਾ, ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਜੀ ਇੱਥੇ। ਜੋ ਵੀ ਲੋਕ ਆਪਦੀ ਸੁੱਖ ਸੁੱਖਦੇ ਨੇ, ਉਹ ਪੂਰੀ ਹੁੰਦੀ ਹੈ ਜੀ। ਮਹਾਰਾਜ ਦੀ ਕਿਰਪਾ ਨਾਲ ਐਤਕੀ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਸੰਗਤ ਪਹੁੰਚੀ ਆ ਤੇ ਸੰਗਤ ਦੇ ਉਹਦੇ ਵਾਸਤੇ ਜੀ ਰਹਿਣ ਸਹਿਣ ਲਈ ਪੰਚਾਇਤ, ਗ੍ਰਾਮ ਪੰਚਾਇਤ ਵੱਲੋਂ ਤੇ ਜੋ ਕਮੇਟੀ ਆ ਉਹਦੇ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ। ਅੱਗੇ ਤੋਂ ਪੰਚਾਇਤ ਦਾ ਬਹੁਤ ਜ਼ਿਆਦਾ ਪੂਰਾ ਜ਼ੋਰ ਹੋਵੇਗਾ ਕਿ ਜੋ ਐਤਕੀ ਕੋਈ ਕਮਜ਼ੋਰੀ ਰਹਿ ਗਈ, ਉਹਨੂੰ ਪੂਰੀ ਕਰਕੇ ਸੰਗਤਾਂ ਦੇ ਆਉਣ ਲਈ ਸਭ ਦਰਵਾਜ਼ੇ ਇੱਦਾਂ ਦੀਆਂ ਇਛਾਵਾਂ ਨਾਲ ਖੋਲ੍ਹ ਦਿੱਤੇ ਜਾਣਗੇ ਅਤੇ ਬਹੁਤ ਜ਼ਿਆਦਾ ਪ੍ਰਬੰਧ ਕੀਤਾ ਜਾਵੇਗਾ ਵਧੀਆ।
ਤੁਹਾਡੇ ਵੱਲੋਂ ਕੀ ਮੈਸੇਜ ਹੈਗਾ ਸੰਗਤ ਨੂੰ?
ਪਹੁੰਚੀ ਹੈ, ਬਹੁਤ ਮਾੜੇ ਅਨਸਰ ਵੀ ਹੈਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਹੈ ਜੀ ਸ਼ਰਧਾ ਵਾਲੀ ਜਗ੍ਹਾ ਗੀ ਵੀ ਇੱਥੇ ਆ ਕੇ ਕੋਈ ਚੋਰੀ ਵਾਲੇ ਕੰਮ ਨਾ ਕਰਨ, ਤਾਂ ਜੋ ਲੋਕਾਂ ਦੀ ਸ਼ਰਧਾ ਘਟਦੀ ਹੈ ਗੱਲ ਕਰਕੇ, ਤੇ ਆਪ ਆ ਕੇ ਉਹ ਆਪਣੇ ਚੰਗੇ ਇਨਸਾਨ ਹੋਣ ਦਾ ਦਾਅਵਾ ਪੇਸ਼ ਕਰਨ।
ਬਾਬਾ ਜੋਗੀ ਪੀਰ ਦਾ ਸਥਾਨ ਹੈ, ਦੂਜੇ ਦਿਨ ਮੇਲੇ ਦਾ ਚੱਲ ਰਿਹਾ ਨਾ, ਤਾਂ ਸਾਰੇ ਪ੍ਰਬੰਧ ਕੀਤੇ ਗਏ ਸੀ, ਤਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਬਾਬਾ ਜੋਗੀ ਪੀਰ ਜੀ ਦੇ ਇਸ ਸਥਾਨ ਤੇ ਅੱਜ ਮੇਲੇ ਦਾ ਦੂਜੇ ਦਿਨ ਚੱਲ ਰਿਹਾ ਹੈ। ਮੇਲੇ ਦੇ ਪੂਰੇ ਪੁਖਤਾ ਪ੍ਰਬੰਧ ਪੰਚਾਇਤ ਵੱਲੋਂ, ਨਗਰ ਵੱਲੋਂ ਕੀਤੇ ਗਏ ਸੀ ਤੇ ਬਹੁਤ ਵਧੀਆ ਅਮਨ ਅਮਾਨ ਨਾਲ ਮੇਲਾ ਚੱਲ ਰਿਹਾ ਹੈਗਾ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ ਤੇ ਬਾਬਾ ਜੀ ਦੇ ਦਰਸ਼ਨ ਕਰ ਰਹੀਆਂ ਨੇ ਤੇ ਆਪਣਾ ਜੋ ਢਾਡੀ ਜਥੇ ਚੱਲ ਰਹੇ ਨੇ ਉਹਨਾਂ ਨੂੰ ਸੁਣ ਰਹੀਆਂ ਨੇ ਤੇ ਵਧੀਆ ਮੋਹ ਪਿਆਰ ਨਾਲ ਆਪਦਾ ਦਰਸ਼ਨ ਮੇਲਾ ਕਰਕੇ ਵਾਪਸ ਆਪਣੇ ਘਰਾਂ ਨੂੰ ਜਾਣ ਲੱਗ ਗਏ ਨੇ।
ਅਸਲ ਵਿੱਚ ਗੱਲ ਕਰੀਏ ਬਾਬਾ ਜੋਗੀ ਦੀ ਜਿਹੜੀ ਬਿਲਡ ਬਣ ਰਹੀ ਹੈ ਨਾ, ਉਹ ਕਾਫੀ ਚੰਗੇ ਲੱਗ ਰਹੀ ਹੈ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਬਾਬਾ ਜੋਗੀ ਪੀਰ ਦੇ ਉੱਪਰ ਬਲੰਦ ਦੇ ਮਠ ਸਾਹਿਬ 'ਚ ਟੁਕੜੀ ਲੱਗ ਰਹੀ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਅਸੀਂ ਨੀਚੇ ਆਵਾਂਗੇ, ਟੁਕੜੀ ਲਾਵਾਂਗੇ ਤੇ ਉਸ ਨੂੰ ਰੰਗ ਰੋਗਨ ਕਰਾਵਾਂਗੇ। ਅਸੀਂ ਸੰਗਤਾਂ ਨੂੰ ਕਹਿੰਦੇ ਆ ਵੀ ਆਉਣ, ਵੱਧ ਤੋਂ ਵੱਧ ਸਾਡੇ ਇਸ ਵਿੱਚ ਯੋਗਦਾਨ ਪਾਉਣ, ਜਿੰਨਾ ਵੀ ਤਿੰਨ ਫੁੱਲ ਕੋਈ ਭੇਟਾ ਕਰ ਸਕਦਾ ਆਪਦੀ ਕਰ ਸਕਦਾ ਹੈ।
ਜਿਸ ਤਰ੍ਹਾਂ ਆਪਾਂ ਦੇਖਿਆ ਬਹੁਤ ਸੋਹਣੀ ਦੇਖ ਰੇਖ ਬਣ ਰਹੀ ਹੈ ਨਾ, ਲੱਗਦਾ ਆਉਣ ਵਾਲੇ ਸਾਲਾਂ ਸਾਲਾਂ ਚ ਜਿਹੜੀ ਸੰਗਤਾਂ ਮੇਲਾ ਦੇਖਣ ਆਉਣਗੀਆਂ ਤਾਂ ਇਹ ਹੋਰ ਬਹੁਤ ਸੋਹਣਾ ਬਣੂਗਾ।
ਹਾਂਜੀ ਹਾਂਜੀ, ਕੰਮ ਚੱਲ ਰਿਹਾ, ਬਸ ਥੋੜੇ ਟਾਈਮ ਦਾ ਹੀ ਵੇਟ ਹੈ, ਜਦੋਂ ਸੰਗਤਾਂ ਆਉਣਗੀਆਂ ਮੂਹਰਲੇ ਸਾਲ ਤੱਕ ਜਾਂ ਛੇ ਮਹੀਨੇ ਤੱਕ ਤਾਂ ਪਤਾ ਲੱਗਣ ਲੱਗ ਜੇ। ਇੱਕ ਬਹੁਤ ਵਧੀਆ ਦਿੱਖ ਦੇਣਾ ਹੈ ਤੇ ਇਹਦਾ ਬਾਬੇ ਸੁੰਦਰੀਕਰਨ ਦਾ ਵੀ ਅਸੀਂ ਖਾਸ ਧਿਆਨ ਕਰਨਾ ਹੈਗਾ, ਜਿਹੜਾ ਆਲਾ ਦੁਆਲਾ ਉਹਨੂੰ ਵੀ ਸਾਫ਼ ਕਰਨਾ ਹੈਗਾ ਤੇ ਉਹਦੇ ਵਾਸਤੇ ਸਾਡਾ ਪੰਚਾਇਤ ਵੱਲੋਂ, ਨਗਰ ਪੰਚਾਇਤ ਵੱਲੋਂ ਤੇ ਪਿੰਡ ਵੱਲੋਂ ਪੂਰਾ ਉਹਦਾ ਇੱਕ ਮੈਂ ਰੋਡ ਮੈਪ ਤਿਆਰ ਕੀਤਾ ਜਾ ਰਿਹਾ ਵੀ ਇਸ ਨੂੰ ਹੋਰ ਸੋਹਣਾ ਕੀਤਾ ਜਾਵੇ ਤੇ ਵਧੀਆ ਬਣਾਇਆ ਜਾਵੇ।
ਜੇ ਆਪਾਂ ਗੱਲ ਕਰੀਏ ਇਲਾਕੇ ਦੇ ਨਾ, ਆਪਣੇ ਲੋਕ ਨੇ ਪਿੰਡ ਦੇ ਨਾ, ਤੁਸੀਂ ਸਾਰੇ ਆਪਣੇ ਆਲੇ ਦੁਆਲੇ ਪਿੰਡ ਦੇ ਬਾਬਾ ਜੋਗੀ ਦੇ ਕਿਹੋ ਜਿਹਾ ਸੋ ਰਿਹਾ
ਪੂਰਾ ਆਲੇ ਦੁਆਲੇ ਦੀ ਸੰਗਤ ਨੇੜੇ ਨੇੜੇ ਪਿੰਡਾਂ ਤੋਂ ਸੇਵਾ ਕਰਨਾ ਪਹੁੰਚ ਰਹੀ ਹੈਗੀ। ਉਹ ਹਰ ਸਾਲ ਦੀ ਤਰ੍ਹਾਂ ਆਉਂਦੀ ਹੈ ਤੇ ਬਹੁਤ ਵਧੀਆ ਸੇਵਾ ਕਰ ਰਹੀ ਹੈ। ਨਗਰ ਵੀ ਬਹੁਤ ਜ਼ੋਰ ਸ਼ੋਰ ਨਾਲ ਲੱਗਿਆ ਹੋਇਆ, ਸਾਰੀ ਪੰਚਾਇਤ ਜ਼ੋਰ ਸ਼ੋਰ ਨਾਲ ਬਾਬਾ ਜੀ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਇਦੋਂ ਵੀ ਵੱਧ ਜ਼ੋਰ ਸ਼ੋਰ ਨਾਲ ਸਾਰੇ ਕੰਮ ਕਰਨਗੇ ਰਲ ਕੇ। ਬਹੁਤ ਵਧੀਆ ਜੀ।
ਕਿੱਥੋਂ ਪਹੁੰਚੇ ਸੀ?
ਅਸੀਂ ਮੋਹ ਤੋਂ ਵਜੇ ਬਰਨਾਲਾ ਜ਼ਿਲ੍ਹਾ ਜੀ।
ਇਹ ਤੁਸੀਂ ਬ- ਬਣਾ ਰਹੀ ਬਾਬਾ ਇਸ ਸਥਾਨ ਤੇ ਪਹੁੰਚੇ ਦੋਸਤ ਦੇ ਸਥਾਨ ਤੇ ਨਾ ਇੱਟਾਂ ਧਰ ਰਹੇ ਸੀ, ਇਹਦਾ ਕੀ ਕਾਰਨ ਹੈਗਾ?
ਹਾਂਜੀ, ਇਹ ਪੁਰਾਣੀ ਮੰਨਤਾ ਹੈ ਵੀ ਜੇ ਘਰ ਬਣਾਵਾਂਗੇ ਵਧੀਆ ਤਾਂ ਘਰ ਵਧੀਆ ਬਣ ਜਾਂਦਾ, ਜਿਵੇਂ ਸੁੱਖ ਸੁੱਖਾਂਗੇ ਸੁੱਖ ਪੂਰੀ ਹੋ ਜਾਂਦੀ ਹੈ ਜੀ।
ਤੇ ਪਹਿਲਾਂ ਵੀ ਤੇ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ ਜੀ।
ਤਾਂ ਕਿਵੇਂ ਪਤਾ ਲੱਗਿਆ ਇਸ ਤਰ੍ਹਾਂ ਦਾ ਕਰਨਾ ਪੈਂਦਾ, ਕੜਾ ਇੱਟਾਂ ਰੱਖਣੇ ਪੈਂਦੇ ਤੇ ਬਾਬਾ ਜੀ ਇਸ ਸਥਾਨ ਦੇ ਉੱਪਰ?
ਲੋ- ਲੋਕਾਂ ਤੋਂ ਸੁਣ ਕੇ ਤਾਂ ਆਇਆ ਜੀ।
ਤੇ ਕਿੰਨਾ ਕੁ ਭਰੋਸਾ ਬਾਬਾ ਜੀ ਦੇ ਉੱਪਰ ਲੱਗਦਾ ਹੈ ਘਰ ਬਣ ਜਾਣਾ ਜਲਦੀ?
ਬਹੁਤ ਜ਼ਿਆਦਾ ਭਰੋਸਾ ਜੀ। ਹਾਂਜੀ ਹਾਂਜੀ ਹਾਂਜੀ, ਆਸਥਾ ਹੈਗੀ ਹੈ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਇਲਾ- ਇਲਾਕੇ ਦੀ ਸੰਗਤ ਨਾ ਦੂਰ ਬੈਠੀ ਹੈ ਵੀ ਬਾਬੇ ਦੇ ਸਥਾਨ ਤੇ ਨਾ ਪਹੁੰਚਣ, ਤੁਸੀਂ ਪਹੁੰਚੇ, ਕਿਹੋ ਜਿਹਾ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਮਾਹੌਲ ਲੱਗਿਆ ਜੀ, ਬਹੁਤ ਸਰਦਾ ਗਿਆ ਲੋਕਾਂ ਦੀ।